ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੱਡੀ ਅਪਡੇਟ ਸੀਐਮ ਮਾਨ ਦੇ ਵੱਡੇ ਐਲਾਨ ਬਾਰੇ ਹੈ, ਜਿਸ ਵਿੱਚ ਬੁਢਾਪਾ, ਵਿਧਵਾ, ਅੰਗਹੀਣ ਅਤੇ ਬੇਸਹਾਰਾ ਪੈਨਸ਼ਨ 2500 ਰੁਪਏ ਕਰਨ ਅਤੇ ਉਮਰ 65 ਤੋਂ 55 ਸਾਲ ਘਟਾਉਣ ਦੀ ਗੱਲ ਕੀਤੀ ਗਈ ਹੈ। ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ ਪੂਰੀ ਅਪਡੇਟ। ਉਸ ਤੋਂ ਪਹਿਲਾਂ ਚੈਨਲ ਉੱਤੇ ਨਵੇਂ ਆਏ ਹੋ, ਜੇਕਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦੱਬ ਲਓ। ਕੋਈ ਵੀ ਪੰਜਾਬ ਸਰਕਾਰ ਦੀ ਲੇਟੈਸਟ ਅਪਡੇਟ ਹੁੰਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਸੀਐਮ ਮਾਨ ਜੋ ਪੈਨਸ਼ਨ ਸੰਬੰਧੀ ਵੱਡਾ ਅਪਡੇਟ ਜਾਰੀ ਕੀਤਾ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲੋਕ 2500 ਰੁਪਏ ਪੈਨਸ਼ਨ ਦੀ ਉਡੀਕ ਕਰ ਰਹੇ ਹਨ, ਜਿਸ ਦੇ ਵਿੱਚ ਬੁਢਾਪਾ, ਵਿਧਵਾ, ਅੰਗਹੀਣ ਅਤੇ ਬੇਸਹਾਰਾ ਦੇ ਨਾਲ ਸੀਐਮ ਮਾਨ ਨੇ ਇੱਕ ਵਾਅਦਾ ਕੀਤਾ ਸੀ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਦਿਆਂ ਹੀ 2500 ਰੁਪਏ ਪੈਨਸ਼ਨ ਦਿੱਤੀ ਜਾਵੇਗੀ। ਲਗਭਗ 3 ਸਾਲ ਬੀਤ ਚੁੱਕੇ ਨੇ, ਹਲੇ ਤੱਕ ਵੀ ਪੰਜਾਬ ਸਰਕਾਰ ਨੇ ਆਪਣਾ ਵਾਅਦਾ ਪੂਰਾ ਨਹੀਂ ਕੀਤਾ ਹੈ, ਜਿਸ ਕਰਕੇ ਬਹੁਤ ਸਾਰੇ ਲੋਕਾਂ ਦੇ ਸਵਾਲ ਉੱਠ ਰਹੇ ਹਨ ਕਿ 2500 ਰੁਪਏ ਪੈਨਸ਼ਨ ਕਦੋਂ ਤੱਕ ਜਾਰੀ ਕੀਤੀ ਜਾਵੇਗੀ। ਇਸ ਦੇ ਸੰਬੰਧੀ ਸੀਐਮ ਮਾਨ, ਭਗਵੰਤ ਮਾਨ ਅਤੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਇਸ ਚੀਜ਼ ਦਾ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਫਰਜ਼ੀ ਪੈਨਸ਼ਨਾਂ ਲਗਾਈਆਂ ਹੋਈਆਂ ਹਨ, ਜਿਸ ਦੇ ਵਿੱਚ ਬੁਢਾਪਾ, ਵਿਧਵਾ, ਅੰਗਹੀਣ ਅਤੇ ਬੇਸਹਾਰਾ ਚਾਰੋਂ ਕੈਟਾਗਰੀਆਂ ਦੇ ਬਹੁਤ ਸਾਰੇ ਲੋਕ ਜੋ ਫਰਜ਼ੀ ਪੈਨਸ਼ਨ ਲੈ ਰਹੇ ਸਨ, ਜੋ ਇਸ ਪੈਨਸ਼ਨ ਦੇ ਹੱਕਦਾਰ ਨਹੀਂ ਹਨ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾ ਰਹੀ ਸੀ। ਜਿਸ ਕਰਕੇ ਸੀਐਮ ਮਾਨ ਨੇ ਬਿਆਨ ਦਿੱਤੇ ਹਨ ਕਿ ਪਹਿਲਾਂ ਪਿਛਲੀਆਂ ਸਰਕਾਰਾਂ ਦੀਆਂ ਲੱਗੀਆਂ ਫਰਜ਼ੀ ਪੈਨਸ਼ਨਾਂ, ਜਾਲੀ ਪੈਨਸ਼ਨਾਂ ਨੂੰ ਬੰਦ ਕੀਤਾ ਜਾਵੇਗਾ। ਉਸ ਤੋਂ ਬਾਅਦ ਪੈਨਸ਼ਨਾਂ ਦੀ ਪੂਰੀ ਵੈਰੀਫਿਕੇਸ਼ਨ ਕੀਤੀ ਜਾਵੇਗੀ। ਉਸ ਤੋਂ ਤੁਰੰਤ ਜੋ ਸਹੀ ਹੱਕਦਾਰ ਹਨ, ਉਹਨਾਂ ਨੂੰ ਸਿਰਫ ਉਹਨਾਂ ਨੂੰ ਹੀ 2500 ਪੈਨਸ਼ਨ ਦਾ ਲਾਭ ਜਿਹੜਾ ਮਿਲੇਗਾ। ਤਾਂ ਇਸ ਦਾ ਕੰਮ ਨੂੰ ਲਗਭਗ ਪਿਛਲੇ ਸਾਲ ਤੋਂ ਹੀ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਗੱਲ ਕਰੀਏ 2025 ਦੇ ਮਹੀਨੇ ਤੋਂ ਲੈ ਕੇ ਹੁਣ ਤੱਕ ਲਗਭਗ 3 ਤੋਂ 4 ਵਾਰ ਪੈਨਸ਼ਨ ਮਿਲ ਚੁੱਕੀ ਹੈ ਅਤੇ ਇਸ ਪੈਨਸ਼ਨ ਦੇ ਵਿੱਚ ਬਹੁਤ ਸਾਰੇ ਅਪਡੇਟ ਬਦਲਾਵ ਦੇਖਣ ਨੂੰ ਮਿਲੇ ਹਨ। ਬਹੁਤ ਘੱਟ ਲੋਕਾਂ ਦੀ ਇਹ ਪੈਨਸ਼ਨ ਜਾਰੀ ਕੀਤੀ ਜਾ ਰਹੀ ਹੈ। ਇਸ ਦਾ ਕਾਰਨ ਸਾਫ਼ ਇਹੀ ਹੈ ਕਿ ਜਿਹੜੀਆਂ ਫਰਜ਼ੀਆਂ ਪੈਨਸ਼ਨਾਂ ਹਨ, ਉਹਨਾਂ ਨੂੰ ਬੰਦ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਪੈਨਸ਼ਨ ਦੇਣਾ ਅਤੇ ਸਿਰਫ ਉਹਨਾਂ ਖਾਤਿਆਂ ਦੇ ਵਿੱਚ ਪੈਨਸ਼ਨ ਜਾਰੀ ਕਰਨਾ ਹੈ ਜਿਹੜੇ ਕਿ ਸਹੀ ਤਰੀਕੇ ਦੇ ਨਾਲ ਪੈਨਸ਼ਨ ਲੈ ਰਹੇ ਹਨ। ਤਾਂ ਇਸੇ ਦੌਰਾਨ ਜਿਸ ਕਰਕੇ ਪੂਰੇ ਪੰਜਾਬ ਦੇ ਜੋ ਪੈਨਸ਼ਨ ਧਾਰਕ ਹਨ, ਉਹਨਾਂ ਦੀਆਂ ਪੈਨਸ਼ਨਾਂ ਲੇਟ ਆ ਰਹੀਆਂ ਹਨ ਅਤੇ ਬਹੁਤ ਘੱਟ ਲੋਕਾਂ ਦੀ ਪੈਨਸ਼ਨ ਜਾਰੀ ਕੀਤੀ ਜਾ ਰਹੀ ਹੈ। ਇਸ ਦਾ ਸਾਫ਼ ਕਾਰਨ ਇਹੀ ਹੈ ਕਿ ਪੰਜਾਬ ਦੇ ਵਿੱਚ ਜੋ ਫਰਜ਼ੀ ਪੈਨਸ਼ਨਾਂ ਨੇ, ਉਹਨਾਂ ਦੀ ਵੈਰੀਫਿਕੇਸ਼ਨ ਪੰਜਾਬ ਸਰਕਾਰ ਕਰਨ ਲੱਗੀ ਹੋਈ ਹੈ। ਉਹਨਾਂ ਦੀ ਜਾਂਚ ਕਰਨ ਤੋਂ ਤੁਰੰਤ ਸਹੀ ਹੱਕਦਾਰਾਂ ਨੂੰ ਹੀ ਪੈਨਸ਼ਨ ਦਾ ਲਾਭ ਦਿੱਤਾ ਜਾਵੇਗਾ। ਗੱਲ ਕਰੀਏ ਆਪਾਂ ਅਪ੍ਰੈਲ ਮਹੀਨੇ ਦੀ, ਇਸ ਮਹੀਨੇ ਵਿੱਚ ਵੀ ਬਹੁਤ ਘੱਟ ਲੋਕਾਂ ਦੀ ਪੈਨਸ਼ਨ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਵੀ ਹਨ ਜਿਨ੍ਹਾਂ ਦੀ ਪੈਨਸ਼ਨ ਬੰਦ ਹੋ ਰਹੀ ਹੈ, ਜਿਨ੍ਹਾਂ ਦੀ ਉਮਰ 60 ਤੋਂ 65 ਸਾਲ ਤੋਂ ਵੱਧ ਹੈ ਅਤੇ ਲਗਭਗ ਬਜ਼ੁਰਗ ਹਨ। ਤਾਂ ਅਜਿਹੇ ਲੋਕਾਂ ਦੀ ਪੈਨਸ਼ਨ ਬੰਦ ਹੋਣ ਦਾ ਕਾਰਨ ਇਹੀ ਹੈ ਕਿ ਜਾਂ ਤਾਂ ਉਹਨਾਂ ਦੇ ਨਾਮ ਤੇ ਕੋਈ ITR fill ਕੀਤੀਆਂ ਹੋਈਆਂ ਹਨ, ਜਾਂ ਫਿਰ ਉਹਨਾਂ ਦੇ ਨਾਮ ਤੇ ਜੋ ਜ਼ਮੀਨ ਹੈ ਜਾਂ ਜਿਹੜੇ ਤੁਸੀਂ ਠੇਕੇ ਤੇ ਜ਼ਮੀਨ ਲੈ ਕੇ ਆਪਣੀ ਕਣਕ ਝੋਨੇ ਦੀ ਵਾਢੀ ਕਰਨ ਉਪਰੰਤ ਉਸ ਨੂੰ ਦਾਣਾ ਮੰਡੀ ਦੇ ਵਿੱਚ ਜਦੋਂ ਆਪਾਂ ਸੇਲ ਕਰਦੇ ਹਾਂ, ਜਿਹੜਾ ਖਾਤਾ ਬੈਂਕ ਦੇ ਵਿੱਚ ਆਪਣੇ ਆਧਾਰ ਕਾਰਡ ਨਾਲ ਲਿੰਕ ਹੈ, ਜਿਸ ਤੇ ਪੈਨਸ਼ਨ ਆ ਰਹੀ ਹੈ, ਉਹੀ ਖਾਤੇ ਤੁਸੀਂ ਜਦੋਂ ਉੱਥੇ ਦਿੰਦੇ ਹੋ ਤਾਂ ਉਸ ਕਰਕੇ ਈ ਮੰਡੀਕਰਨ ਵੱਲੋਂ ਤੁਹਾਡੇ ਉਸੇ ਖਾਤੇ ਵਿੱਚ ਜਦੋਂ ਤੁਹਾਡੀ ਵਾਢੀ ਦੀ ਫਸਲ ਦਾ ਪੈਸਾ ਜੋ ਜਾਰੀ ਕੀਤਾ ਜਾਂਦਾ ਹੈ, ਤਾਂ ਉਸ ਕਰਕੇ ਸਰਕਾਰ ਉਸ ਚੀਜ਼ ਦੀ ਵੈਰੀਫਿਕੇਸ਼ਨ ਕਰਦੀ ਹੈ ਕਿ ਇਸ ਪਰਸਨ ਦੇ ਨਾਮ ਤੇ ਇੰਨੀ ਜ਼ਮੀਨ ਹੈ, ਤਾਂ ਹੀ ਇਸ ਪਰਸਨ ਦੇ ਜੋ ਪੈਸੇ ਸਰਕਾਰ ਵੱਲੋਂ ਪੈ ਰਹੇ ਹਨ, ਤਾਂ ਅਜਿਹੇ ਖਾਤਿਆਂ ਨੂੰ ਸਰਕਾਰ ਬੰਦ ਕਰ ਦਿੰਦੀ ਹੈ ਅਤੇ ਜਿਹੜੇ ਵੀ ਅਜਿਹੇ ਪਰਸਨ ਹਨ ਉਹਨਾਂ ਦੀ ਪੈਨਸ਼ਨ ਵੀ ਸਰਕਾਰ ਵੱਲੋਂ ਬੰਦ ਕੀਤੀ ਜਾਂਦੀ ਹੈ। ਤਾਂ ਸਭ ਤੋਂ ਵੱਡਾ ਕਾਰਨ ਜ਼ਿਆਦਾਤਰ ਬਜ਼ੁਰਗਾਂ ਦਾ ਇਹੀ ਹੈ ਕਿ ਜਿਸ ਖਾਤੇ ਵਿੱਚ ਪੈਨਸ਼ਨ ਆ ਰਹੀ ਹੈ ਉਸੇ ਦੇ ਵਿੱਚੋਂ ਹੋਰ ਵੀ ਨਿੱਜੀ ਕੰਮਾਂ ਦਾ ਲੈਣਾ ਦੇਣਾ ਕੀਤਾ ਜਾ ਰਿਹਾ ਹੈ, ਜਿਸ ਕਰਕੇ ਉਹਨਾਂ ਦੀਆਂ ਪੈਨਸ਼ਨਾਂ ਰੁਕ ਗਈਆਂ ਹਨ। ਇਸ ਤੋਂ ਬਾਅਦ ਬਹੁਤ ਸਾਰੇ ਬਜ਼ੁਰਗ ਅਜਿਹੇ ਹਨ ਜਿਨ੍ਹਾਂ ਦੀ ਪੈਨਸ਼ਨ ਵਾਲੇ ਖਾਤੇ ਤੇ ਗੂਗਲ ਪੇ ਚੱਲਿਆ ਹੁੰਦਾ ਹੈ, ਜਾਂ ਤਾਂ ਉਹਨਾਂ ਨੇ ਖੁਦ ਚਲਾਇਆ ਜਾਂ ਫਿਰ ਉਹਨਾਂ ਦੇ ਬੱਚਿਆਂ ਨੇ ਚਲਾਇਆ ਹੁੰਦਾ ਹੈ, ਜਿਸ ਕਰਕੇ ਉਹ ਆਪਣਾ ਪੈਸੇ ਦੇ ਲੈਣ ਦੇਣ ਟ੍ਰਾਂਜੈਕਸ਼ਨ ਤੁਹਾਡੇ ਪਰਸਨਲ ਖਾਤੇ ਤੋਂ ਕਰਦੇ ਰਹਿੰਦੇ ਹਨ। ਜਦੋਂ ਸਰਕਾਰ ਇਸ ਚੀਜ਼ ਦੀ ਵੈਰੀਫਿਕੇਸ਼ਨ ਕਰਦੀ ਹੈ ਤਾਂ ਸਰਕਾਰ ਜਿੰਨੇ ਖਾਤੇ ਵਿੱਚ ਪੈਸੇ ਆਏ ਅਤੇ ਜਿੰਨੇ ਤੁਸੀਂ ਕਢਵਾ ਰਹੇ ਹੋ ਗੂਗਲ ਪੇ ਰਾਹੀਂ, ਫੋਨ ਪੇ ਰਾਹੀਂ ਜਾਂ ਫਿਰ ਤੁਸੀਂ ਬਾਏ ਬੈਂਕ, ਤਾਂ ਅਜਿਹੇ ਖਾਤੇ ਸਰਕਾਰ ਅਕੋਰਡਿੰਗ ਵੱਡੇ ਖਾਤਿਆਂ ਵਿੱਚ ਗਿਣੇ ਜਾਂਦੇ ਹਨ। ਉਸ ਦੇ ਵਿੱਚ ਜਿੰਨਾ ਤੁਹਾਡਾ ਲੈਣਾ ਦੇਣਾ ਹੈ ਉਹ ਤੁਹਾਡੇ ਕਾਰੋਬਾਰ ਵਿੱਚ ਗਿਣਿਆ ਜਾਂਦਾ ਹੈ, ਜਿਸ ਕਰਕੇ ਇਹਨਾਂ ਬਜ਼ੁਰਗਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਬਜ਼ੁਰਗ ਜਿਹੜੇ ਖਾਤੇ 'ਚ ਜ਼ਿਆਦਾ ਲੈਣ ਦੇਣ ਵੀ ਨਹੀਂ ਕਰਦੇ, ਉਹਨਾਂ ਦੀ ਵੀ ਪੈਨਸ਼ਨ ਬੰਦ ਹੋ ਰਹੀ ਹੈ। ਉਹਨਾਂ ਦਾ ਕਾਰਨ ਜੋ ਤੁਹਾਨੂੰ ਦੱਸ ਰਹੇ ਹਾਂ, ਧਿਆਨ ਦੇ ਨਾਲ ਸੁਣਨਾ। ਜਦੋਂ ਤੁਸੀਂ ਖਾਤਾ ਖੁਲਵਾਇਆ ਤੁਹਾਡੇ ਕੋਲ ਉਸ ਟਾਈਮ, ਯਾਨੀ ਕਿ 2012 ਤੋਂ ਪਹਿਲਾਂ ਦਾ ਅਗਰ ਤੁਹਾਡਾ ਖਾਤਾ ਖੁੱਲ੍ਹਿਆ, ਤੁਹਾਡੇ ਕੋਲ ਆਧਾਰ ਕਾਰਡ ਨਹੀਂ ਸੀ। ਜ਼ਿਆਦਾਤਰ ਬਜ਼ੁਰਗਾਂ ਦੇ ਖਾਤਾ ਵੋਟਰ ID ਦੇ ਨਾਲ ਖੋਲ੍ਹਿਆ ਜਾਂ ਰਾਸ਼ਨ ਕਾਰਡ ਦੇ ਨਾਲ, ਉਸ ਟਾਈਮ ਇਹੀ ਚੀਜ਼ਾਂ ਚੱਲਦੀਆਂ ਸੀਗੀਆਂ। ਉਸ ਟਾਈਮ ਜਿਨ੍ਹਾਂ ਨੇ ਖਾਤਾ ਖੁਲਵਾਇਆ ਉੱਥੇ ਨਾਮ ਤੁਹਾਡਾ ਹੋਰ ਲਿਖਿਆ ਹੋਇਆ। ਜਦੋਂ ਤੁਸੀਂ ਆਪਣਾ ਆਧਾਰ ਕਾਰਡ ਬਣਾਇਆ, ਤੁਹਾਡੇ ਬੱਚਿਆਂ ਦੇ ਨਾਮ ਤੁਹਾਡਾ ਬਦਲ ਦਿੱਤਾ, ਜਿਵੇਂ ਕਿ ਜ਼ਿਆਦਾਤਰ ਔਰਤਾਂ ਦਾ ਨਾਮ ਵਿੱਚ ਬਾਈ ਬੀਬੀ ਕੌਰ ਰਾਣੀ, ਇਹ ਚੀਜ਼ਾਂ ਦੇ ਵਿੱਚ ਮਿਸਟੇਕ ਆ ਰਹੀ ਹੈ। ਇਹਨਾਂ ਕਾਰਨਾਂ ਕਰਕੇ ਜੋ ਖਾਤੇ ਹਨ ਉਹਨਾਂ ਦੇ ਨਾਮ ਹੋਰ ਹਨ, ਆਧਾਰ ਕਾਰਡ ਦੇ ਨਾਮ ਹੋਰ ਹੈ, ਤੁਹਾਡੇ ਵੋਟਰ ID ਦੇ ਨਾਮ ਕੁਝ ਹੋਰ ਹੈ, ਰਾਸ਼ਨ ਕਾਰਡ ਦੇ ਉੱਤੇ ਕੁਝ ਹੋਰ ਹੈ, ਜਨਮ ਤਰੀਕ ਦੇ ਉੱਤੇ ਤੁਹਾਡਾ ਕੁਝ ਹੋਰ ਹੈ। ਇਹਨਾਂ ਡਾਕੂਮੈਂਟਾਂ ਤੇ ਤਾਂ ਅਗਰ ਕੋਈ ਅਜਿਹੇ ਬਜ਼ੁਰਗ ਹਨ ਉਹਨਾਂ ਦੀ ਵੀ ਪੈਨਸ਼ਨ ਬੰਦ ਕੀਤੀ ਗਈ ਹੈ। ਪਰ ਤੁਹਾਨੂੰ ਦੱਸ ਦਈਏ ਕਿ ਅਗਰ ਤੁਸੀਂ ਸਹੀ ਹੋ, ਪਰ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਸਹੀ ਹੋ, ਤੁਹਾਡੇ ਸਿਰਫ ਨਾਮ ਮਿਸਟੇਕ ਕਰਕੇ ਹੀ ਪੈਨਸ਼ਨ ਬੰਦ ਹੋਈ ਹੈ, ਤਾਂ ਤੁਸੀਂ ਆਪਣਾ ਬੈਂਕ ਵਿੱਚ ਜਾ ਕੇ, ਸੇਵਾ ਕੇਂਦਰ ਦੇ ਵਿੱਚ ਜਾ ਕੇ ਨਾਮ ਅਪਡੇਟ ਕਰਵਾਉਣਾ ਹੈ ਤੇ CDPO ਦਫ਼ਤਰ ਵਿੱਚ ਜਾ ਕੇ ਆਪਣਾ ਫਾਰਮ ਜਮ੍ਹਾਂ ਕਰਵਾਉਣਾ ਹੈ। ਤੁਸੀਂ ਪੈਨਸ਼ਨ ਦੁਬਾਰਾ ਸ਼ੁਰੂ ਕਰਵਾ ਸਕਦੇ ਹੋ। ਇਸ ਦੇ ਨਾਲ ਹੀ ਕੁਝ ਟਾਈਮ ਪਹਿਲਾਂ ਹੀ ਆਂਗਣਵਾੜੀ ਮੁਲਾਜ਼ਮਾਂ ਨੂੰ ਵੀ ਪਿੰਡਾਂ ਦੇ ਵਿੱਚ ਜਿੰਨੇ ਵੀ ਪੈਨਸ਼ਨ ਧਾਰਕ ਹਨ ਉਹਨਾਂ ਦੀ ਲਾਈਵ ਫੋਟੋ ਮੰਗੀ ਸੀ ਅਤੇ ਡਾਕੂਮੈਂਟ ਦੀ ਫੋਟੋ ਮੰਗੀ ਸੀ, ਤਾਂ ਬਹੁਤ ਸਾਰੇ ਆਂਗਣਵਾੜੀ ਮੁਲਾਜ਼ਮਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਆਪਣੇ ਪਿੰਡ ਦੇ ਉਹਨਾਂ ਬਜ਼ੁਰਗਾਂ ਜਾਂ ਫਿਰ ਜਿਨ੍ਹਾਂ ਜਿਨ੍ਹਾਂ ਦੀ ਪੈਨਸ਼ਨ ਲੱਗੀ ਹੋਈ ਹੈ ਉਹਨਾਂ ਦੀ ਫੋਟੋ, ਉਹਨਾਂ ਦੇ ਡਾਕੂਮੈਂਟ CDPO ਦਫ਼ਤਰ ਦੇ ਵਿੱਚ ਭੇਜੇ ਸਨ। ਉਸ ਦੇ ਅਕੋਰਡਿੰਗ ਵੀ ਬਹੁਤ ਸਾਰੇ ਲੋਕ ਪੈਨਸ਼ਨ ਕੱਟੀ ਜਾਣ ਦੇ ਕਾਰਨ ਹਨ, ਕਿਉਂਕਿ ਅਗਰ ਤੁਹਾਡੀ ਫੋਟੋ ਨਹੀਂ ਹੋਈ ਹੈ ਤਾਂ ਇਸ ਦਾ ਮਤਲਬ ਹੈ ਕਿ ਸਰਕਾਰ ਦੇ ਅਕੋਰਡਿੰਗ ਤੁਸੀਂ ਪਿੰਡ ਵਿੱਚ ਨਹੀਂ ਰਹਿ ਰਹੇ ਜਾਂ ਫਿਰ ਤੁਹਾਡੀ ਡੈਥ ਹੋ ਚੁੱਕੀ ਹੈ, ਕਿਉਂਕਿ ਪੰਜਾਬ ਦੇ ਵਿੱਚ 30% ਅਜਿਹੇ ਖਾਤੇ ਹਨ, ਅਜਿਹੇ ਵੀ ਪੈਨਸ਼ਨ ਧਾਰਕ ਹਨ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ ਜਾਂ ਫਿਰ ਉਹ ਪੰਜਾਬ ਨੂੰ ਛੱਡ ਕੇ ਕਿਸੇ ਹੋਰ ਸਟੇਟ ਵਿੱਚ ਜਾਂ ਕੰਟਰੀ ਵਿੱਚ ਜਾ ਚੁੱਕੇ ਹਨ। ਸਰਕਾਰ ਅਕੋਰਡਿੰਗ ਉਹਨਾਂ ਦੀ ਪੈਨਸ਼ਨ ਵੀ ਬੰਦ ਹੋਣੀ ਚਾਹੀਦੀ ਹੈ, ਇਸ ਕਰਕੇ ਉਹਨਾਂ ਦੀ ਪੈਨਸ਼ਨ ਬੰਦ ਕੀਤੀ ਜਾ ਰਹੀ ਹੈ, ਕਿਉਂਕਿ ਸਰਕਾਰ ਦਾ ਫਜ਼ੂਲ ਪੈਸਾ ਬੰਦ ਖਾਤਿਆਂ ਵਿੱਚ ਜਾ ਰਿਹਾ ਹੈ, ਜਿਹੜਾ ਕਿ ਬਾਅਦ ਵਿੱਚ ਬੈਂਕ ਦਾ ਹੋ ਜਾਂਦਾ। ਇਸ ਕਰਕੇ ਸਰਕਾਰ ਨੇ ਇਹ ਨਵੇਂ ਨਿਯਮ ਲਾਗੂ ਕੀਤੇ ਹਨ ਕਿ ਅਗਰ ਤੁਸੀਂ 3 ਮਹੀਨਿਆਂ ਤੱਕ ਆਪਣੇ ਬੈਂਕ ਖਾਤੇ ਵਿੱਚ ਪਈ ਪੈਨਸ਼ਨ ਨਹੀਂ ਕਢਵਾਉਂਦੇ, ਤੁਹਾਡਾ ਖਾਤਾ ਬੰਦ ਹੋ ਜਾਵੇਗਾ, ਪੈਨਸ਼ਨ ਤੁਹਾਡੀ ਆਉਣੀ ਬੰਦ ਹੋ ਜਾਵੇਗੀ ਅਤੇ ਜਿੰਨੀ ਪੈਨਸ਼ਨ ਤੁਹਾਡੀ ਆ ਚੁੱਕੀ ਹੈ ਉਹ ਵਾਪਸ ਹੋ ਜਾਵੇਗੀ। ਇਸ ਕਰਕੇ ਇਹ ਅਲਰਟ ਸਾਰੇ ਹੀ ਪੰਜਾਬ ਦੇ ਉਹਨਾਂ ਪੈਨਸ਼ਨ ਧਾਰਕਾਂ ਲਈ ਹੈ ਜਿਨ੍ਹਾਂ ਦੀ ਪੈਨਸ਼ਨ ਲੱਗੀ ਹੈ ਔਰ ਜਿਹੜੇ 5-5 10-10 ਪੈਨਸ਼ਨਾਂ ਬੈਂਕ ਦੇ ਵਿੱਚੋਂ ਕਢਵਾਉਂਦੇ ਹੀ ਨਹੀਂ, ਉਹ ਖਾਤੇ ਦੇ ਵਿੱਚ ਹੀ ਜਮ੍ਹਾਂ ਰੱਖਦੇ ਹਨ, ਕਿਉਂਕਿ ਇਸ ਅਕੋਰਡਿੰਗ ਸਰਕਾਰ ਦਾ ਮੰਨਣਾ ਹੈ ਕਿ ਜਿਹਦੀ 3 ਪੈਨਸ਼ਨਾਂ ਤੋਂ ਜ਼ਿਆਦਾ ਪੈਨਸ਼ਨਾਂ ਖਾਤੇ ਵਿੱਚ ਹਨ, ਜਾਂ ਤਾਂ ਉਹਨਾਂ ਨੂੰ ਪੈਨਸ਼ਨ ਦੀ ਜ਼ਰੂਰਤ ਨਹੀਂ ਹੈ ਜਾਂ ਫਿਰ ਉਸ ਪੈਨਸ਼ਨ ਵਾਲੇ ਦੀ ਡੈਥ ਹੋ ਚੁੱਕੀ ਹੈ। ਤਾਂ ਇਹ ਜੋ ਖਾਸ ਅਪਡੇਟ ਪੈਨਸ਼ਨ ਧਾਰਕਾਂ ਲਈ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਇਸ ਤੋਂ ਇਲਾਵਾ ਗੱਲ ਕਰੀਏ 65 ਤੋਂ 55 ਸਾਲ, ਇਸ ਦਾ ਕੀ ਸੱਚ ਹੈ? ਫਿਲਹਾਲ ਪੰਜਾਬ ਸਰਕਾਰ ਵੱਲੋਂ ਪੈਨਸ਼ਨ ਦੇ ਸੰਬੰਧੀ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ ਹੈ ਔਰ ਉਮੀਦ ਇਹੀ ਹੈ ਕਿ ਸਰਕਾਰ ਜਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈ, ਬਹੁਤ ਜਲਦੀ 2500 ਰੁਪਏ ਪੈਨਸ਼ਨ ਹੋਣੀ ਸਟਾਰਟ ਹੋ ਜਾਵੇਗੀ। ਇਸ ਤੋਂ ਬਾਅਦ ਏਜ ਦੀ ਗੱਲ ਕਰੀਏ ਤਾਂ ਨਵੇਂ ਨਿਯਮ ਅਕੋਰਡਿੰਗ ਏਜ ਘੱਟ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਪਹਿਲਾਂ ਪੁਰਸ਼ਾਂ ਦੀ ਏਜ 65 ਸਾਲ ਅਤੇ ਔਰਤਾਂ ਦੀ ਏਜ 58 ਸਾਲ ਰੱਖੀ ਗਈ ਸੀ, ਲੇਕਿਨ ਅੱਜ ਆਪਾਂ ਪਿੰਡਾਂ ਦੇ ਵਿੱਚ ਦੇਖੀਏ ਤਾਂ ਇਸ ਏਜ ਦੇ ਬਹੁਤ ਸਾਰੇ ਲੋਕ ਮਿਲਣਗੇ ਜੋ ਕਿ ਪਹਿਲਾਂ ਹਰ ਪਿੰਡ ਵਿੱਚ 30 ਕੋ ਬਜ਼ੁਰਗ ਮਿਲਦੇ ਸੀ, ਲੇਕਿਨ ਅੱਜ ਪੂਰੇ ਪਿੰਡ ਦੇ ਵਿੱਚ 65 ਤੋਂ 70 ਸਾਲਾਂ ਦੇ ਏਜ ਵਾਲੇ ਬਹੁਤ ਘੱਟ ਬਜ਼ੁਰਗ ਮਿਲਦੇ ਨੇ। ਅਗਰ ਤੁਹਾਡੇ ਪਿੰਡ ਦੇ ਵਿੱਚ ਟੋਟਲ 1000 ਪਲੱਸ ਵੋਟ ਹੈ ਤਾਂ ਉਹਨਾਂ ਵਿੱਚੋਂ ਤੁਹਾਨੂੰ ਸਿਰਫ 5 ਤੋਂ 10 ਬਜ਼ੁਰਗ ਮਿਲਣਗੇ ਜਿਨ੍ਹਾਂ ਦੀ ਉਮਰ 60 ਤੋਂ 65 ਸਾਲ ਪਲੱਸ ਹੋਵੇਗੀ, ਬਾਕੀ ਬਹੁਤ ਜਲਦੀ ਉਹਨਾਂ ਦੀ ਡੈਥ ਹੋ ਰਹੀ ਹੈ। ਇਸ ਦਾ ਕਾਰਨ ਇਹੀ ਹੈ ਕਿ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਹਿਰੀਲੀਆਂ ਚੀਜ਼ਾਂ, ਜ਼ਹਿਰੀਲੀਆਂ ਗੈਸਾਂ, ਜ਼ਹਿਰੀਲੀਆਂ ਸਬਜ਼ੀਆਂ ਖਾਣ ਕਰਕੇ ਆਪਣੇ ਜੋ ਅੱਜ ਦੇ ਟਾਈਮ ਦੇ ਲੋਕਾਂ ਦੇ ਸਰੀਰ ਅਜਿਹੇ ਬਣ ਚੁੱਕੇ ਨੇ। ਮਸਾਂ ਹੀ 65 ਸਾਲ ਤੱਕ ਕੁਝ ਕੁ ਪਰਸਨ ਪਹੁੰਚਦੇ ਹਨ, ਬਾਕੀ 50 ਤੋਂ 55 ਦੇ ਵਿੱਚ ਡੈਥ ਹੋ ਜਾਂਦੀ ਹੈ। ਅਗਰ ਸਰਕਾਰ ਇਸ ਚੀਜ਼ ਨੂੰ ਧਿਆਨ ਵਿੱਚ ਲਿਆਵੇ ਤਾਂ ਪੰਜਾਬ ਸਰਕਾਰ ਜੋ ਪੈਨਸ਼ਨ ਹੈ ਉਸ ਦੇ ਵਿੱਚ ਉਮਰ ਘਟਾ ਸਕਦੀ ਹੈ, ਜਿੱਥੇ ਔਰਤਾਂ ਦੀ ਉਮਰ 55 ਸਾਲ ਕੀਤੀ ਜਾ ਸਕਦੀ ਹੈ ਅਤੇ ਪੁਰਸ਼ਾਂ ਦੀ ਉਮਰ 58 ਤੋਂ 60 ਸਾਲ ਤੱਕ ਕੀਤੀ ਜਾ ਸਕਦੀ ਹੈ। ਲੇਕਿਨ ਹਾਲੇ ਤੱਕ ਇਸ ਸੰਬੰਧੀ ਪਰ ਅਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਫਾਈਨਲ ਅਪਡੇਟ ਸਰਕਾਰ ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ ਹੈ। ਅਗਰ ਤੁਸੀਂ ਵੀ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਇਸ ਵੀਡੀਓ ਦੇ ਵਿੱਚ ਵੱਧ ਤੋਂ ਵੱਧ ਕਮੈਂਟ ਕਰੋ ਤਾਂ ਕਿ ਆਪਾਂ ਵੀਡੀਓ ਨੂੰ ਵੱਧ ਤੋਂ ਵੱਧ ਸਰਕਾਰ ਤੱਕ ਪਹੁੰਚਾਈਏ, ਤਾਂ ਜੋ ਸਰਕਾਰ ਨੂੰ ਵੀ ਇਸ ਚੀਜ਼ ਦੇ ਬਾਰੇ ਥੋੜ੍ਹਾ ਜਿਹਾ ਧਿਆਨ ਹੋਵੇ, ਤਾਂ ਕਿ ਜਿਹੜੀ 2500 ਪੈਨਸ਼ਨ ਹੈ ਉਹ ਜਲਦੀ ਤੋਂ ਜਲਦੀ ਆਪਣੀ ਸਟਾਰਟ ਹੋਵੇ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਤੇ ਆਉਣ ਲਈ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ। ਕੋਈ ਵੀ ਸਰਕਾਰ ਦੇ ਰਿਲੇਟਡ ਨਵੀਂ ਚੀਜ਼ ਆਉਂਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਉੱਥੇ ਦੇਖਣ ਨੂੰ ਮਿਲੇਗੀ।